ਪੰਜਾਬ ਦੇ ਮਜ਼ਦੂਰ ਆਪਣੇ ਘਰਾਂ ਨੂੰ ਜੰਦਰਾ ਲਗਾ ਕੇ ਪਰਿਵਾਰ ਸਮੇਤ Rajasthan ਲਈ ਰਵਾਨਾ ਹੋਣ ਲੱਗੇ ਹਨ। ਪੰਜਾਬ ਵਿੱਚ ਨਰਮੇ ਦੀ ਬਿਜਾਈ ਘਟ ਜਾਣ ਕਾਰਨ ਰੁਜ਼ਗਾਰ ਨਾ ਹੋਣ ਦੇ ਚੱਲਦਿਆਂ ਮਜ਼ਦੂਰ Rajasthan ਵਿੱਚ ਨਰਮਾ ਚੁਗਣ ਲਈ ਰਵਾਨਾ ਹੋਏ ਹਨ। ਮਾਨਸਾ ਜ਼ਿਲ੍ਹੇ ਦੇ ਪਿੰਡ ਨੰਗਲ ਕਲਾਂ ਤੋਂ 15 ਦੇ ਕਰੀਬ ਪਰਿਵਾਰ ਨਰਮੇ ਦੀ ਚੁਗਾਈ ਵਾਸਤੇ Rajasthan ਲਈ ਰਵਾਨਾ ਹੋਏ ਹਨ।
ਭਈਏ ਲਿਆਉਂਦੇ ਹੁੰਦੇ ਸਟੇਸ਼ਨਾਂ ਤੋਂ, ਅੱਜ ਸਾਨੂੰ ਖੁਦ ਜਾਣਾ ਪੈ ਗਿਆ। ਅਸੀਂ Rajasthan ਜਾ ਰਹੇ ਹਾਂ ਜੀ। ਪਹਿਲਾਂ ਪੰਜਾਬ 'ਚ ਭਈਏ ਯੂਪੀ ਤੋਂ ਆਉਂਦੇ ਹੁੰਦੇ ਸੀ, ਅਸੀਂ ਆਪ ਸਟੇਸ਼ਨ ਤੋਂ ਲੈ ਕੇ ਆਉਂਦੇ ਹੁੰਦੇ ਸੀ ਬੰਦੇ। ਹੁਣ ਨਰਮੇ ਖਰਾਬ ਹੋਣ ਲੱਗ ਗਏ, ਤਾਂ ਕਰਕੇ ਜਾ ਰਹੇ ਹਾਂ। ਪਹਿਲਾਂ ਬਹੁਤ ਜ਼ਿਆਦਾ ਚੱਲਦਾ ਹੁੰਦਾ ਸੀ, 4-4 ਮਹੀਨੇ ਚੱਲੀ ਜਾਂਦਾ ਸੀ, ਲੋਹੜੀ ਤੱਕ ਕੰਮ ਚੱਲੀ ਜਾਂਦਾ ਹੁੰਦਾ।
ਅੱਛਾ, ਹੁਣ ਕਿਉਂ ਇਹੋ ਜਿਹੇ ਹਾਲਾਤ ਹੋ ਗਏ ਫਿਰ?
ਇਹ ਹੁਣ ਦੁਨੀਆ ਬਦਲ ਗਈ, ਨਰਮੇ ਬੀਜਣੋਂ ਹਟ ਗਏ, ਨਰਮੇ ਖਰਾਬ ਹੋਣ।
ਠੀਕ ਹੈ।
ਅਸੀਂ Rajasthan ਜਾ ਰਹੇ ਹਾਂ ਜੀ ਨਰਮਾ ਚੁਗਣ। ਪਹਿਲਾਂ ਆਪਣੇ ਬਹੁਤ ਕੰਮ ਧੰਦਾ ਸੀ, ਬਹੁਤ ਰੁਜ਼ਗਾਰ ਸੀਗਾ, 3-3 ਮਹੀਨੇ ਨਰਮਾ ਚੁਗਦੇ, ਵਧੀਆ ਗੁਜ਼ਾਰਾ ਹੋਈ ਜਾਂਦਾ ਸੀਗਾ। ਆਪਣੇ ਜਿਵੇਂ ਪਹਿਲਾਂ ਵੀ ਬਾਈ ਬੋਲ ਕੇ ਹਟਿਆ ਗਾ, ਇਹਨੇ ਵੀ ਦੱਸਿਆ ਗਾ ਵੀ ਜਾਂ ਤਾਂ ਬੀਜ ਮਾੜੇ ਆਉਣ ਲੱਗ ਗਏ ਜਾਂ ਸਰਕਾਰ ਹੀ ਨਹੀਂ ਅੱਗਿਓਂ ਕੋਈ ਬੀਜ ਚੰਗਾ ਦੇ ਰਹੀਆਂ। ਕਿੱਲਾ ਅੱਧਾ ਕਿੱਲਾ ਜ਼ਿਮੀਂਦਾਰ ਬੀਜਦਾ, ਉਸੇ ਨੂੰ ਕਦੇ ਗੁਲਾਬੀ ਸੁੰਡੀ ਪੈ ਗਈ, ਕਦੇ ਉਹ ਅਲਜੀ ਪੈ ਜਾਂਦੀ ਹੈ, ਜਿਵੇਂ ਕਹਿੰਦੇ ਹੁੰਦੇ ਉਹ ਕਾਲਾ ਜਿਹਾ ਹੋ ਜਾਂਦਾ, ਇੱਕੇ ਵਾਰੀ 'ਚ ਹੀ ਸਾਰਾ ਨਰਮਾ ਖਰਾਬ ਹੋ ਜਾਂਦਾ ਗਾ। ਇਸ ਕਰਕੇ ਹੁਣ ਅਸੀਂ Rajasthan ਜਾ ਰਹੇ ਹਾਂ, ਉੱਧਰ ਸਾਡੇ 3 ਮਹੀਨੇ ਘੱਟ ਤੋਂ ਘੱਟ ਹੀ ਲੱਗਣਗੇ।
ਪਹਿਲਾਂ ਇਸ ਰੁੱਤ ਦੇ ਵਿੱਚ ਕਿੰਨਾ ਕੁ ਪੂਰਾ ਪੂਰਾ ਪਰਿਵਾਰ ਜਾਂਦਾ ਸੀ ਨਰਮੇ ਚੁਗਣ?
ਪੂਰਾ ਪੂਰਾ ਪਰਿਵਾਰ ਹੈ। ਆਹ ਜਿੰਨਾ ਤੁਸੀਂ ਰੋਡ ਵੇਖਦੇ ਹੋ, ਇੱਥੇ ਟਰਾਲੀਆਂ ਦੀਆਂ ਟਰਾਲੀਆਂ ਸਵੇਰੇ ਜ਼ਿਮੀਂਦਾਰਾਂ ਦੀਆਂ ਆ ਕੇ ਖੜ੍ਹ ਜਾਂਦੀਆਂ। ਸਾਰੇ ਦਾ ਸਾਰਾ ਪਰਿਵਾਰ, ਸਾਰਾ ਵਿਹੜੇ ਹੀ ਟਰਾਲੀਆਂ 'ਤੇ ਬਹੁਤ ਭਰ ਭਰ ਕੇ ਨਰਮਾ ਚੁਗਣ ਜਾਂਦੇ ਸੀਗੇ।
ਹੁਣ ਫਿਰ ਇੱਥੇ ਕੋਈ ਰੁਜ਼ਗਾਰ ਰਿਹਾ ਨਹੀਂ ਪੰਜਾਬ ਦੇ ਵਿੱਚ ਵੀ ਜਿਹੜਾ ਆਪਾਂ ਨੂੰ ਉਧਰ Rajasthan ਜਾਣਾ ਪੈ ਰਿਹਾ?
ਨਹੀਂ ਰਿਹਾ, ਨਹੀਂ ਗਾ, ਕੋਈ ਰੁਜ਼ਗਾਰ ਨਹੀਂ ਰਿਹਾ। ਬਸ ਜੀ ਮਿਸਤਰੀਆਂ ਨਾਲ ਹੈ ਥੋੜ੍ਹਾ ਬਹੁਤਾ ਜਿਹੋ ਜਿਹਾ ਚੱਲਦਾ।
ਕਿਉਂਕਿ ਇੱਥੇ ਕੰਮ ਬਹੁਤ ਚੱਲਦਾ ਸੀ, ਹੁਣ ਕੰਮ ਹੈ ਨਹੀਂ ਗਾ ਇੱਥੇ। ਸਾਰੇ ਇੱਥੇ ਝੋਨਾ ਲੱਗਣ ਲੱਗ ਗਿਆ, ਉੱਧਰ ਨਰਮਾ ਬਹੁਤ ਜ਼ਿਆਦਾ ਹੁੰਦਾ, ਇਸ ਲਈ ਅਸੀਂ ਉੱਧਰ ਜਾ ਰਹੇ ਹਾਂ।
ਕਿੰਨਾ ਕੁ ਟਾਈਮ ਉਧਰ Rajasthan 'ਚ ਕੰਮ ਚੱਲੂ ਇਹ ਨਰਮੇ ਦਾ?
ਇਹ 3 ਮਹੀਨੇ ਘੱਟੋ ਘੱਟ।
ਇੱਧਰ ਹੁਣ ਹੈ ਨਹੀਂ ਆਪਣੇ ਪੰਜਾਬ 'ਚ ਇੰਨਾ ਨਰਮਾ ਵੀ ਤਾਂ ਕਰਕੇ ਤੁਹਾਨੂੰ Rajasthan ਜਾਣਾ ਪੈ ਰਿਹਾ?
ਆਪਣੇ ਪੰਜਾਬ ਦੇ ਵਿੱਚ ਕਿਤੇ ਨਰਮਾ ਨਹੀਂ ਹੈਗਾ, ਜੇ ਕਿਤੇ ਹੈਗਾ ਕਿੱਲਾ ਅੱਧਾ ਕਿੱਲਾ ਹੀ ਹੈਗਾ, ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਹੈਗਾ। ਬਾਕੀ ਸਾਰਾ ਝੋਨਾ ਲੱਗਦਾ।
ਪਹਿਲਾਂ ਕਿੰਨਾ ਕੁ ਕੰਮ ਚੱਲਦਾ ਸੀ, ਪੂਰੇ ਪਰਿਵਾਰ ਜਾਂਦੇ ਸੀ?
ਹਾਂ ਹਾਂ, ਪਹਿਲਾਂ ਬਹੁਤ ਕੰਮ ਚੱਲਦਾ ਸੀ ਇੱਥੇ ਝੋਨੇ ਦਾ, ਸਾਰਾ ਪਰਿਵਾਰ ਇੱਥੇ ਕੰਮ ਕਰਦਾ ਸੀਗਾ, 3-4 ਮਹੀਨੇ ਵਧੀਆ ਕੰਮ ਚੱਲਦਾ ਸੀ। ਹੁਣ ਇੱਥੇ ਕੰਮ ਬੰਦ ਹੋ ਗਿਆ, ਇਸ ਲਈ ਹੁਣ Rajasthan ਨਰਮਾ ਚੁਗਣ ਜਾ ਰਹੇ।
ਅਸੀਂ ਇੱਦੋਂ ਪਹਿਲਾਂ ਸਾਡੇ ਯੂਪੀ ਬਿਹਾਰ ਦੇ ਆਉਂਦੇ ਹੁੰਦੇ ਸੀਗੇ, ਸਟੇਸ਼ਨਾਂ ਤੋਂ ਜਾ ਕੇ ਲੈ ਕੇ ਵੀ ਆਉਂਦੇ ਸੀ, ਟਰਾਲੀਆਂ ਭਰ ਭਰ ਕੇ ਭਈਏ ਨਰਮੇ ਚੁਗਣ ਵਾਲਿਆਂ ਨੂੰ। ਪਿੰਡ ਦੇ ਵੀ 20-20, 25-25, 30 ਬੁੜੀਆਂ, 30-30 ਬੁੜੀਆਂ ਨਰਮੇ ਚੁਗ ਕੇ ਨੂੰ ਲੈ ਕੇ ਜਾਂਦੇ। ਬਹੁਤ ਵਧੀਆ 3 ਮਹੀਨੇ 4 ਮਹੀਨੇ ਬਹੁਤ ਵਧੀਆ ਰੁਜ਼ਗਾਰ ਚੱਲਦਾ ਹੁੰਦਾ ਸੀ। ਹੁਣ ਅੱਜ ਪਤਾ ਨਹੀਂ ਤਾਂ ਬੀਜ ਮਾੜੇ ਆਉਣ ਲੱਗ ਗਏ, ਪਤਾ ਨਹੀਂ ਸਰਕਾਰ ਹੀ ਨਹੀਂ ਚੰਗਾ ਬੀਜ ਦੇ ਰਹੀ।
ਇਸ ਦਾ ਵੀ ਬੱਚਾ ਬੁੱਚਾ ਖੋਲ ਲਓ।
ਸੁੰਡੀ ਪੈ ਜਾਂਦੀ ਹੈ, ਕਦੇ ਕਹਿੰਦੇ ਗੁਲਾਬੀ ਸੁੰਡੀ ਪੈ ਗਈ, ਪਹਿਲਾਂ ਦੂਜੀ ਪੈਂਦੀ ਰਹੀ ਹਰੀ ਸੁੰਡੀ ਨੇ ਨਾ ਹੋਣ ਦਿੱਤਾ।
ਤੇ ਚੇਲੇ ਵਾਲਾ ਦੁਕਾਨ।
ਹੁਣ ਇਕੱਲੇ ਝੋਨੇ 'ਤੇ ਹੋ ਗਏ, ਇਕੱਲਾ ਝੋਨਾ ਗਾ ਕਿਸੇ ਦੇ ਕੀ ਕਹਿਣਾ, ਕਿੱਲਾ ਅੱਧਾ ਕਿੱਲਾ ਨਰਮੇ ਦਾ ਹੈਗਾ, ਉਹਦੇ ਨਾਲ ਕੀ ਬਣਦਾ ਗਾ। ਹੁਣ ਖੁਦ ਨੂੰ ਬਾਹਰ ਜਾਣਾ ਪੈ ਗਿਆ ਨਰਮੇ ਚੁਗਣ।
ਕੀ ਕਿੰਨਾ ਕੰਮ ਚੱਲਦਾ ਨਹੀਂ ਹੁਣ ਕਿਤੇ ਨਰਮੇ ਦਾ?
ਹੁਣ ਕੋਈ ਕੰਮ ਨਹੀਂ ਚੱਲਦਾ।
ਹੋਰ ਕੋਈ ਰੁਜ਼ਗਾਰ ਕੋਈ?
ਰੁਜ਼ਗਾਰ ਕੀ ਰੁਜ਼ਗਾਰ, ਜਿਹੋ ਜਿਹੇ ਜਾਂਦੇ ਹੋ, ਕੋਈ ਮਿਸਤਰੀਆਂ ਨਾਲ ਜਾਂਦਾ, ਕੋਈ ਬਾਹਰ ਗੱਠਾਂ ਗੁੱਠਾਂ ਨਾਲ ਵਗ ਜਾਂਦੇ ਆ, ਬਸ ਆਹ ਕੰਮ ਆ ਹੁਣ। ਬੁੜੀਆਂ ਨੇ ਜਿਹੜੇ ਅੱਗੇ 10-10 ਜੀ, 10 ਜੀ ਆ, ਦਸੇ ਜੀ ਨਰਮਾ ਚੁਗਣ ਜਾਂਦੇ, ਦਸੇ ਜੀ ਘਰ ਦੇ ਕੰਮ 'ਤੇ ਲੱਗਦੇ। ਹੁਣ 10 ਜੀ ਮਗਰ ਘਰੇ ਜੇ ਇੱਕ ਜਣਾ ਦੀ 400 300 ਦਿਹਾੜੀ ਨਾਲ ਕੀ ਬਣਦਾ ਗਾ। ਹੁਣ ਇਹ ਹਾਰ ਕੇ ਫਿਰ ਹੁਣ ਇਹ ਆਪ ਜਾ ਕੇ 3 ਮਹੀਨੇ ਲਾ ਆਵਾਂਗੇ, 3 ਮਹੀਨਿਆਂ 'ਚ ਆਪਦਾ ਕੋਈ ਰੁਜ਼ਗਾਰ ਸਿਆਲ ਵਧੀਆ ਲੰਘੂਗਾ ਨਾ। ਅੱਗੇ ਚੱਲਦਾ ਜਦੋਂ ਆਪਣੇ ਪੰਜਾਬ ਦੇ ਵਿੱਚ ਨਰਮਾ ਹੁੰਦਾ ਹੁੰਦਾ ਸੀਗਾ, ਉਦੋਂ 3 ਮਹੀਨੇ 4 ਮਹੀਨੇ ਪਿੰਡ 'ਚ ਕੰਮ ਚੱਲੀ ਜਾਂਦਾ, ਮੁੜ ਕੇ ਬੁੜੀਆਂ ਘਰਾਂ 'ਚ ਜਾ ਕੇ ਟਿੰਡੇ ਵੀ ਕੱਢੀ ਜਾਂਦੇ, ਫੱਗਣ ਚੇਤ ਆ ਜਾਂਦਾ, ਵਿਸਾਖ 'ਚ ਜਾ ਕੇ ਵੀ ਨਰਮਾ ਵੇਚਿਆ ਹੋਇਆ ਗਾ। ਅਤੇ ਅੱਜ ਕਿਸੇ ਦੇ ਘਰੇ ਮੈਨੂੰ ਲੱਗਦਾ ਫੇਰ ਨਰਮਾ ਹੋਣਾ ਹੀ ਨਹੀਂ। ਉਹ ਵੀ ਕੀ ਕਰਨ ਜ਼ਿਮੀਂਦਾਰ, ਜਿਹਨਾਂ ਦੇ ਜਦੋਂ ਹੁੰਦੇ ਨਹੀਂ ਉਹ ਵੀ ਕੀ ਕਰਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।